ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਆਵਲੇ ਦੀ ਚਟਨੀ ਬਣਾਵਾਂਗੇ। ਆਮਲਾ ਬਹੁਤ ਫਾਇਦੇਮੰਦ ਹੈ, ਇਹਨੂੰ ਤੁਸੀਂ ਕਿਸੇ ਰੂਪ ਵਿੱਚ ਵੀ ਖਾਓ ਤੇ ਬੜੇ ਬੈਨੀਫਿਟ ਹੈ ਇਹਦੇ ਪੇਟ ਲਈ, ਵਿਟਾਮਿਨ ਸੀ ਇਹਦੇ 'ਚ ਬੜੇ ਤੱਤ ਪਾਏ ਜਾਂਦੇ ਆ। ਤੇ ਇਹ ਆਪਾਂ ਬਣਾ ਕੇ, ਪਹਿਲਾਂ ਮੈਂ ਇੱਕ ਕੈਂਡੀ ਦੀ ਵੀਡੀਓ ਵੀ ਪਾਈ ਸੀ ਤੇ ਹੁਣ ਚਟਨੀ ਇਸ ਰੂਪ ਵਿੱਚ ਤੁਸੀਂ ਸਾਰਾ ਸਾਲ, ਕਿਉਂਕਿ ਆਵਲਾ ਤਾਂ ਜ਼ਿਆਦਾ ਸਰਦੀਆਂ 'ਚ ਹੀ ਮਿਲਦਾ, ਤੇ ਇਸ ਤਰ੍ਹਾਂ ਤੁਸੀਂ ਇਹਦਾ ਕੋਈ ਚੀਜ਼ ਵੀ ਬਣਾ ਕੇ ਤੇ ਸਾਰਾ ਸਾਲ ਆਵਲੇ ਨੂੰ ਕਿਸੇ ਵੀ ਰੂਪ ਵਿੱਚ ਖਾ ਸਕਦੇ ਹੋ। ਤੇ ਹੁਣ ਆਪਾਂ ਬਣਾਉਂਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਇਹ ਮੈਂ ਪਾਣੀ ਰੱਖਿਆ ਉੱਤੇ ਬੋਇਲ ਕਰਨ ਵਾਸਤੇ, ਤੇ ਆਪਾਂ ਨੇ ਇਹਨਾਂ ਨੂੰ ਸਟੀਮ ਨਾਲ ਪਕਾਉਣਾ ਹੈ। ਤੇ ਇਹ ਦੇਖੋ, ਇਹ ਥੱਲੇ ਮੈਂ ਬਰਤਨ ਪਾਇਆ, ਕਿਸੇ ਪਾਣੀ ਪਾਇਆ ਬਰਤਨ ਵਿੱਚ, ਉੱਤੇ ਮੈਂ ਛਲਨੀ ਰੱਖ ਲਈ, ਇਹ ਦੇਖੋ ਸਟੀਲ ਦੀ। ਤੇ ਇਹਦੇ ਵਿੱਚ ਆਪਾਂ ਸਾਰੇ ਆਵਲੇ ਜਿਹੜੇ ਮੈਂ ਧੋ ਕੇ ਪੂੰਝ ਕੇ ਲੈ ਲਏ, ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਤੇ ਉੱਪਰੋਂ ਢੱਕ ਦਿਆਂਗੇ ਅੱਛੀ ਤਰ੍ਹਾਂ। ਇਹ ਸਟੀਮ ਨਾਲ ਹੀ ਨਰਮ ਹੋ ਜਾਣਗੇ। ਇਹ ਦੇਖੋ, ਢੱਕ ਦਿੱਤੇ ਤੇ ਇਹਨੂੰ ਹੁਣ ਆਪਾਂ ਪੰਦਰਾਂ ਮਿੰਟ ਬਾਅਦ ਦੇਖਾਂਗੇ। ਅੱਛੀ ਤਰ੍ਹਾਂ ਢੱਕ ਦੇਣਾ ਇਹਨੂੰ ਤੇ ਦੇਖਦੇ ਹਾਂ ਆਪਾਂ ਪੰਦਰਾਂ ਮਿੰਟ ਬਾਅਦ। ਅੱਜ ਪੰਦਰਾਂ ਮਿੰਟ ਹੋ ਗਏ, ਆਪਾਂ ਹੁਣ ਆਵਲਿਆਂ ਨੂੰ ਚੈੱਕ ਕਰ ਲੈਂਦੇ ਹਾਂ। ਇਹ ਦੇਖੋ, ਬਿਲਕੁਲ ਸੌਫਟ ਹੋ ਗਏ। ਇਹ ਦੇਖੋ, ਇਹਦੀਆਂ ਫਾੜੀਆਂ ਵੱਖਰੀਆਂ ਹੋ ਰਹੀਆਂ ਤੇ ਇਹਨਾਂ ਨੂੰ ਹੁਣ ਆਪਾਂ ਪਲੇਟ ਵਿੱਚ ਨਿਕਾਲ ਲਵਾਂਗੇ। ਦੇਖੋ, ਸਾਨੂੰ ਤਾਂ ਗਰਮ ਨੂੰ ਵੀ ਹੱਥ ਲਾਉਣ ਦੀ ਆਦਤ ਪੈ ਗਈ, ਹੱਥ ਪੱਕ ਗਏ। ਦੇਖੋ, ਇਹਨਾਂ ਨੂੰ ਆਪਾਂ ਠੰਡੇ ਹੋ ਹੋ ਜਾਣ ਤੇ ਫਿਰ ਇਹਨਾਂ ਦੀਆਂ ਜਿਹੜੀਆਂ ਇਹ ਆਪਾਂ ਸਾਰੀਆਂ ਨਾ ਇਹ ਕਲੀਆਂ ਵੱਖਰੇ ਕਰ ਲਾਂਗੇ। ਇਹ ਦੇਖੋ, ਇਸ ਤਰ੍ਹਾਂ ਇਹ ਸਾਰੀਆਂ ਕਲੀਆਂ ਇਹਨਾਂ ਦੀਆਂ ਅਲੱਗ ਕਰ ਲਾਂਗੇ, ਤਾਂ ਠੰਡੇ ਹੋ ਜਾਣ, ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ। ਇਹ ਸਾਡੇ ਆਵਲੇ ਠੰਡੇ ਹੋ ਗਏ ਜੀ। ਇਹ ਦੇਖੋ, ਆਪਾਂ ਇਹਨਾਂ ਦੀਆਂ ਸਾਰੀਆਂ ਫਾਂਕਾਂ ਵੱਖਰੇ ਕਰ ਲਈਆਂ ਤੇ ਜਿਹੜੇ ਇਹ ਵਿੱਚੋਂ ਬੀਜ ਉਹ ਨਿਕਾਲ ਲਏ। ਤੇ ਇਹਨੂੰ ਤੁਸੀਂ ਚਾਹੇ ਮੈਸ਼ ਕਰ ਸਕਦੇ ਹੋ ਉਹਦੇ ਨਾਲ, ਪੋਟੈਟੋ ਮੈਸ਼ਰ ਨਾਲ, ਜਾਂ ਕੱਦੂਕਸ ਵੀ ਕਰ ਸਕਦੇ ਹੋ। ਤੇ ਮੈਂ ਥੋੜ੍ਹਾ ਜਿਹਾ ਨਾ ਮਿਕਸੀ ਵਿੱਚ ਹੀ ਕਰ ਲੈਂਦੀ ਹਾਂ। ਇੱਕ ਇੱਕ ਅੱਧਾ ਵਿੱਚ ਸਖਤ ਰਹਿ ਗਿਆ, ਆਪਾਂ ਚਾਕੂ ਨਾਲ ਕਰ ਲੈਂਦੇ ਹਾਂ। ਇਹ ਤਾਂ ਬਾਕੀ ਸਾਰੇ ਹੋ ਗਏ ਨੇ, ਇੱਕ ਪਤਾ ਨਹੀਂ ਬਾਕੀ ਕਿੰਨੇ ਆਰਾਮ ਨਾਲ ਨਿਕਲ ਗਏ ਹੈ।
ਇਹਨੂੰ ਆਪਾਂ ਥੋੜ੍ਹੀ ਦੇਰ ਜ਼ਿਆਦਾ ਪਕਾ ਲਾਂਗੇ। ਚਲੋ, ਹੁਣ ਥੋੜ੍ਹੇ ਜਿਹੇ ਸੀਜ਼ਨ ਜਾ ਵੀ ਰਿਹਾ ਨਾ ਆਵਲਿਆਂ ਦਾ, ਤਾਂ ਥੋੜ੍ਹੇ ਜਿਹੇ ਹਾਰਡ ਵੀ ਹੋ ਜਾਂਦੇ ਆ। ਚਲੋ ਜੀ, ਇਹਨੂੰ ਮੈਂ ਹੁਣ ਮਿਕਸੀ 'ਚ ਪਾ ਕੇ ਥੋੜ੍ਹਾ ਜਿਹਾ ਗੇੜਾ ਦੇ ਲਾਂਗੀ। ਇਹ ਦੇਖੋ ਜੀ, ਦੋ ਮਿੰਟ ਮੈਂ ਮਿਕਸੀ 'ਚ ਪਾ ਲੈਂਦੀ ਹਾਂ। ਇਹ ਵੀ ਪਾਉਣਾ ਪੈਂਦਾ। ਸਾਡੇ ਆਵਲੇ ਹੋ ਗਏ ਅੱਛੀ ਤਰ੍ਹਾਂ, ਤੇ ਹੁਣ ਆਪਾਂ ਇੱਕ ਚਮਚ ਇਹਦੇ ਵਿੱਚ ਘਿਓ ਬਿਲਕੁਲ ਹਲਕਾ ਜਿਹਾ ਪਾ ਕੇ, ਤੇ ਇਹਦੇ 'ਚ ਮੈਂ ਥੋੜ੍ਹਾ ਜਿਹਾ ਪਹਿਲਾਂ ਪਾ ਦਾਂਗੀ ਜੀਰਾ। ਗੈਸ ਔਨ ਕਰ ਲਈ, ਪੈਨ ਰੱਖ ਕੇ। ਇਹ ਆਪਾਂ ਨੇ ਚਟਣੀ ਐਲੂਮੀਨੀਅਮ ਦੇ ਕਿਸੇ ਬਰਤਨ 'ਚ ਨਹੀਂ ਬਣਾਉਣੀ, ਚਾਹੇ ਤੁਸੀਂ ਨੋਨ ਸਟਿਕ 'ਚ ਬਣਾ ਲਓ ਤੇ ਚਾਹੇ ਸਟੀਲ 'ਚ ਬਣਾ ਲਓ, ਉਹਦੇ ਵਿੱਚ ਨਹੀਂ, ਐਲੂਮੀਨੀਅਮ 'ਚ ਨਹੀਂ ਬਣਾਉਣੀ, ਕਿਉਂਕਿ ਐਲੂਮੀਨੀਅਮ ਵਿੱਚ ਫਿਰ ਉਹਦਾ ਟੇਸਟ ਹੋ ਜਾਂਦਾ ਖੱਟਾ। ਆਪਾਂ ਕੁਛ ਵੀ ਉਹਦੇ 'ਚ ਕਰੀਏ ਤਾਂ ਟੇਸਟ ਉਹਦਾ ਖਰਾਬ ਹੋ ਜਾਂਦਾ ਨਾ। ਇਹ ਦੇਖੋ, ਇਹ ਆਪਾਂ ਇਹਦੇ 'ਚ ਪਾ ਲਿਆ, ਤੇ ਇਹ ਜਿੰਨਾ ਸਾਡਾ ਇਹ ਪਲਪ ਹੈ ਨਾ, ਉਨਾ ਹੀ ਅਸੀਂ ਇਹਦੇ ਵਿੱਚ ਇਹ ਗੁੜ ਮੈਂ ਬਰੀਕ ਕਰਕੇ ਰੱਖਿਆ ਹੋਇਆ, ਤੇ ਉਨਾ ਹੀ ਪਾ ਦਿਆਂਗੇ। ਤੇ ਥੋੜ੍ਹਾ ਜਿਹਾ ਮਿੱਠਾ ਬੈਲੈਂਸ ਕਰਨ ਵਾਸਤੇ ਨਾ ਮੈਂ ਤਿੰਨ ਚਾਰ ਚਮਚ ਚੀਨੀ ਵੀ ਪਾਵਾਂਗੀ। ਇਹ ਥੋੜ੍ਹਾ ਮੈਲਟ ਹੋ ਜਾਵੇ, ਬਿਲਕੁਲ ਥੋੜ੍ਹੀ ਜਿਹੀ ਸਲੋ ਅੱਗ 'ਤੇ ਇਹਨੂੰ ਰੱਖਣਾ, ਕਿਉਂਕਿ ਇਹ ਪਾਣੀ ਛੱਡਣਗੇ ਆਵਲੇ ਵੀ ਤੇ ਗੁੜ ਵੀ, ਜਦੋਂ ਪਾਣੀ ਛੱਡੇਗਾ ਨਾ, ਇਹਨੂੰ ਹੌਲੀ ਹੌਲੀ ਚਲਾਉਂਦੇ ਰਹਿਣਾ। ਦੇਖੋ ਜੀ, ਬਸ ਬੜੀ ਬੜਾ ਹੀ ਆਸਾਨ ਤਰੀਕਾ ਹੈ ਇਹਦਾ ਚਟਨੀ ਬਣਾਉਣ ਦਾ, ਔਰ ਤੁਸੀਂ ਇਹਨੂੰ ਸਾਰਾ ਸਾਲ ਇੰਜੋਏ ਕਰ ਸਕਦੇ ਹੋ। ਥੋੜ੍ਹੀ ਜਿਹੀ ਵਿੱਚ ਕਦੇ ਧੁੱਪ ਲਵਾ ਲਓ, ਪੂਰਾ ਸਾਲ ਵੀ ਚੱਲ ਜਾਂਦੀ ਹੈ। ਪਰੌਂਠੀ ਨਾਲ ਖਾਓ, ਬ੍ਰੈਡ ਉੱਤੇ ਲਗਾਓ, ਵੈਸੇ ਵੀ ਖਾਓ, ਬੜੀ ਅੱਛੀ ਲੱਗਦੀ ਹੈ। ਜੈਮ ਦੀ ਤਰ੍ਹਾਂ ਨਾ ਬ੍ਰੈਡ 'ਤੇ ਵੀ ਲਗਾ ਕੇ ਇਹਨੂੰ ਯੂਜ਼ ਕਰ ਸਕਦੇ ਹੋ ਤੁਸੀਂ। ਇਹ ਸਾਰਾ ਗੁੜ ਜਿਹੜਾ ਮੈਲਟ ਹੋ ਜਾਏਗਾ। ਇਹ ਦੇਖੋ ਜੀ, ਆਪਾਂ ਇਹਦੇ ਵਿੱਚ ਚੀਨੀ ਵੀ ਪਾ ਦਿਆਂਗੇ ਇੰਨੀ ਕੁ। ਇਹ ਥੋੜ੍ਹਾ ਜਿਹਾ ਨਾ ਚੀਨੀ ਜ਼ਿਆਦਾ, ਚੀਨੀ ਵਿੱਚ ਮਿਠਾਸ ਹੁੰਦੀ ਹੈ, ਗੁੜ 'ਚ ਥੋੜ੍ਹਾ ਜਿਹਾ ਖੱਟਾਪਨ ਹੁੰਦਾ, ਅਤੇ ਉਹ ਬੈਲੈਂਸ ਹੋ ਜਾਂਦੀ ਹੈ ਫਿਰ ਮਿਠਾਸ ਜਿਹੜੀ ਹੈ। ਅਤੇ ਇਹਦਾ ਦੇਖੋ, ਬੜੀ ਸੋਹਣੀ ਖੁਸ਼ਬੂ ਮਿੱਠੀ ਮਿੱਠੀ ਆ ਰਹੀ ਹੈ, ਅਤੇ ਇਹਦਾ ਕਲਰ ਵੀ ਬੜਾ ਸੋਹਣਾ ਹੋ ਜਾਏਗਾ ਜਦ ਤੱਕ ਇਹ ਪੂਰੀ ਹੋ ਜਾਏਗੀ ਮੈਲਟ।
ਮੀਡੀਅਮ ਲੋ ਗੈਸ 'ਤੇ ਪਕਾਉਣਾ ਆਪਾਂ ਇਹਨਾਂ ਨੇ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਫਿਰ ਉਹ ਨਾ ਜਲੇ ਵਰਗਾ ਵਿੱਚੋਂ ਟੇਸਟ ਆਉਣ ਲੱਗ ਜਾਂਦਾ, ਮਿੱਠਾ ਪਾਇਆ ਹੋਇਆ ਥੱਲੇ ਲੱਗ ਜਾਂਦਾ ਨਾ ਫਿਰ। ਦੇਖੋ ਜੀ, ਆਪਾਂ ਨੇ ਇਹਨੂੰ ਧੀਮੀ ਧੀਮੀ ਅੱਗ 'ਤੇ ਇਹਨੂੰ ਆਪਾਂ ਨੇ ਪਕਾਉਣਾ। ਅਤੇ ਇਹ ਆਪਾਂ ਵਿੱਚ ਮਸਾਲੇ ਵੀ ਪਾ ਦਿਆਂਗੇ, ਕਾਲੀ ਮਿਰਚ, ਕਾਲਾ ਨਮਕ ਅਤੇ ਲਾਲ ਮਿਰਚ ਥੋੜ੍ਹੀ ਜਿਹੀ ਅਤੇ ਸਾਦਾ ਨਮਕ। ਇਹ ਵੀ ਤੁਸੀਂ ਆਪਣੇ ਟੇਸਟ ਮੁਤਾਬਕ, ਜ਼ਿਆਦਾ ਤਿੱਖਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਮਿਰਚ ਪਾ ਲਓ, ਨਮਕ ਤਾਂ ਟੇਸਟ ਮੁਤਾਬਕ। ਇਹ ਅੱਧੀ ਕਿਲੋ ਮੈਂ ਆਵਲੇ ਲਏ ਸੀ ਅਤੇ ਇਹਦੇ 'ਚ ਮੈਂ ਅੱਧਾ ਚਮਚ ਸਾਦਾ ਨਮਕ ਪਾਇਆ, ਅੱਧਾ ਕਾਲਾ ਨਮਕ ਪਾਇਆ। ਅਤੇ ਹਲਕਾ ਜਿਹਾ ਮੈਂ ਇਹਦੇ ਵਿੱਚ ਗਰਮ ਮਸਾਲਾ ਵੀ ਪਾ ਦਾਂਗੀ, ਕਿਉਂਕਿ ਮੇਰਾ ਘਰ ਦਾ ਪੀਸਿਆ ਹੋਇਆ ਬਹੁਤ ਤਿੱਖਾ, ਥੋੜ੍ਹਾ ਜਿਹਾ ਇਹਦੇ ਨਾਲ ਫਲੇਵਰ ਅੱਛਾ ਹੋ ਜਾਂਦਾ। ਅਤੇ ਇਹਦੀ ਆਪਾਂ ਹੁਣ ਥਿਕਨੈਸ ਦੇਖਾਂਗੇ ਕਿੰਨੀ ਕੁ ਸਾਨੂੰ ਚਾਹੀਦੀ ਹੈ। ਇਹ ਬਸ ਪੰਜ ਮਿੰਟ ਲੱਗਦੇ ਆ। ਇਹਨਾਂ ਮੈਂ ਸੁੰਡ ਦੱਸਣੀ ਭੁੱਲ ਗਈ ਤੁਹਾਨੂੰ, ਇਹ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸੁੰਡ ਵੀ ਪਾ ਦਿਆਂਗੇ, ਚਮਚ ਦਾ ਚੌਥਾ ਹਿੱਸਾ। ਇਹਦੇ ਨਾਲ ਬੜਾ ਅੱਛਾ ਫਲੇਵਰ ਹੋ ਜਾਂਦਾ। ਜੇ ਤੁਹਾਨੂੰ ਜੇ ਸੁੰਡ ਨਾ ਹੋਵੇ ਘਰ ਤਾਂ ਉਹਦੇ ਵਿੱਚ ਅਦਰਕ ਵੀ ਪਾ ਸਕਦੇ ਹੋ, ਕੱਦੂਕਸ ਕਰਕੇ ਨਾ। ਜਦੋਂ ਆਪਾਂ ਜੀਰਾ ਪਾਇਆ ਸੀ ਥੋੜ੍ਹਾ ਜਿਹਾ ਉਹ ਵੀ ਪਾ ਦਿਓ, ਥੋੜ੍ਹਾ ਪੱਕ ਵੀ ਜਾਏਗਾ। ਅਤੇ ਸੁੰਡ ਨਾਲ ਮਿੱਠੇ ਵਿੱਚ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਆਹ ਦੇਖੋ ਜੀ, ਸਾਡੀ ਇਹ ਆਵਲੇ ਦੀ ਚਟਣੀ ਹੋ ਗਈ ਤਿਆਰ। ਬਸ, ਠੀਕ ਹੈ, ਇਹਨੂੰ ਹੁਣ ਆਪਾਂ ਠੰਡਾ, ਗੈਸ ਬੰਦ ਕਰ ਦਿੰਦੇ ਹਾਂ ਅਤੇ ਇਹ ਠੰਡਾ ਹੋਣ ਲਈ ਆਪਾਂ ਇਹਨੂੰ ਇਹਦੇ 'ਚ ਪਾ ਦਿੰਦੇ ਹਾਂ। ਜਦੋਂ ਠੰਡਾ ਹੋ ਜਾਏਗਾ ਫਿਰ ਤੁਸੀਂ ਇਹਨੂੰ ਕੱਚ ਦੇ ਕੰਟੇਨਰ ਵਿੱਚ, ਇਹਦੇ 'ਚ ਥੋੜ੍ਹਾ ਜਿਹਾ ਕਸੈਲਾਪਨ ਹੁੰਦਾ ਨਾ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਨਿੰਬੂ ਵੀ ਪਾ ਸਕਦੇ ਹੋ।
ਤੁਸੀਂ ਇਹਦੇ 'ਚ ਆਪਣਾ ਖਰਬੂਜੇ ਦੇ ਬੀਜ ਉਹ ਵੀ ਪਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੋਵੇ। ਇਹ ਮੈਂ ਛੋਟੇ ਨਿੰਬੂ ਹੈ, ਮੈਂ ਦੋ ਨਿੰਬੂ ਨਿਚੋੜ ਦਿੰਦੀ ਹਾਂ ਇਹ ਮੇਰੇ। ਦੇਖੋ ਜੀ, ਇਹਦੇ ਨਾਲ ਥੋੜ੍ਹਾ ਜਿਹਾ ਖੱਟਾਪਨ ਆ ਜਾਏਗਾ ਅਤੇ ਬਹੁਤ ਸਵਾਦ ਲੱਗੇਗੀ ਚਟਨੀ। ਦੇਖੋ ਜੀ, ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਬਹੁਤ ਹੀ ਸਵਾਦ ਬਣੀ ਹੈ ਚਟਨੀ ਔਰ ਕਲਰ ਦੇਖੋ ਕਿੰਨਾ ਸੋਹਣਾ ਕਲਰ ਬਣਿਆ ਜੀ। ਚਟਨੀ ਬਣਾਓ ਅਤੇ ਸਾਰਾ ਸਾਲ ਇੰਜੋਏ ਕਰੋ। ਜੇ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੈ, ਸਬਸਕ੍ਰਾਈਬ ਵੀ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ।